ਸਿੱਖ ਪੰਥ ਦਾ ਬਹੁਤ ਹੀ ਇੱਕ ਅਹਿਮ ਮੁੱਦਾ ਔਰ ਜਿਹੜੀ ਬਹੁਤ ਵੱਡੀ ਨਿਰਾਸ਼ਾ ਸਿੱਖਾਂ ਦੇ ਦਿਲਾਂ ਦੇ ਵਿੱਚ ਕਿ ਪਿਛਲੇ ਸਮੇਂ ਤੋਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਇਲਜ਼ਾਮ ਲਾਏ ਜਾ ਰਹੇ ਸੀ ਕਿ ਗੁਰੂ ਸਾਹਿਬ ਦੇ ਜਿਹੜੇ ਤਿੰਨ ਸੌ ਅਠਾਈ ਸਰੂਪ ਹੈ, ਉਹ ਕਿਸ ਤਰੀਕੇ ਦੇ ਨਾਲ ਖੁਰਦ-ਪੁਰਦ ਹੋਏ ਹੈ ਔਰ ਸ਼੍ਰੋਮਣੀ ਕਮੇਟੀ ਦੇ ਰਿਕਾਰਡ ਦੇ ਵਿੱਚ ਜਿਹਦਾ ਵੇਰਵਾ ਨਾ ਨਹੀਂ ਦਿੱਤਾ ਗਿਆ। ਔਰ ਇਹ ਅੱਜ ਤਕਰੀਬਨ ਪੰਜ ਸਾਲ ਹੋ ਗਏ ਜਦ ਇਹ ਮਾਮਲਾ ਸੰਗਿਆਨ ਦੇ ਵਿੱਚ ਆਇਆ। ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਇਹਦੇ ਅਗੇਂਸਟ ਰੋਸ ਮਾਰਚ ਵੀ ਕੱਢੇ, ਧਰਨੇ ਵੀ ਦਿੱਤੇ ਔਰ ਲਗਾਤਾਰ ਚੰਦ ਚਾਰ ਸਾਲਾਂ ਤੋਂ ਉੱਥੇ ਪੰਜਾਬ ਦੇ ਨੌਜਵਾਨ ਵੀਰ ਬੈਠ ਕੇ ਇਹਦੀ ਮੰਗ ਕਰ ਰਹੇ ਸੀ ਕਿ ਇਹ ਜਿਹੜਾ ਕੇਸ ਹੈ, ਇਹ ਸਰਕਾਰੀ ਹੱਥਾਂ ਦੇ ਵਿੱਚ ਜਾਣਾ ਚਾਹੀਦਾ ਤਾਂ ਕਿ ਇਹਦੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ, ਕਿਉਂਕਿ ਬਹੁਤ ਵੱਡੀ ਇਹ ਸੰਗਿਆਨ ਲੈਣ ਦੀ ਗੱਲ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫੇਲ ਹੋਈ ਹੈ ਕਿ ਇਸ ਸਿਸਟਮ ਦੇ ਵਿੱਚ ਸੰਭਾਲਣ ਦੇ ਵਿੱਚ ਕਿ ਇਹ ਤਿੰਨ ਸੌ ਅਠਾਈ ਸਰੂਪ ਮਹਾਰਾਜ ਦੇ ਕਿੱਥੇ ਗਏ, ਕਿਉਂਕਿ ਇਸੇ ਕਾਲ ਦੇ ਵਿੱਚ ਜਿਨ ਦਿਨਾਂ ਵਿੱਚ ਇਹ ਸਰੂਪ ਚੋਰੀ ਹੋ ਰਿਹਾ, ਉਸੇ ਹਿਸਾਬ ਦੇ ਨਾਲ ਇਹ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵੀ ਉਸ ਸਮੇਂ ਦੇ ਵਿੱਚ ਹੋਈਆਂ। ਸੋ ਇਹ ਬਾਰ-ਬਾਰ ਇਸ ਗੱਲ ਦੇ ਉੱਤੇ ਚਿੰਤਾ ਵਿਅਕਤ ਕੀਤੀ ਜਾ ਰਹੀ ਸੀ, ਮਗਰ ਐਸਜੀਪੀਸੀ ਨੇ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਪੁਗਾਈ ਔਰ ਇਸ ਜ਼ਿੰਮੇਵਾਰੀ ਤੋਂ ਵਾਰੀ-ਵਾਰੀ ਸਾਰੇ ਕਿਨਾਰਾ ਕੱਟਦੇ ਚਲੇ ਗਏ, ਕਿਉਂਕਿ ਮੈਂ ਸਮਝਦਾ ਕਿ ਅੱਜ ਐਸਜੀਪੀਸੀ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਚੱਲ ਰਹੀ ਹੈ, ਉਹਨਾਂ ਦੇ ਦਿਸ਼ਾ ਜਾਂ ਨਿਰਦੇਸ਼ ਉਹਨਾਂ ਦਾ ਨਹੀਂ ਸੀ ਕਿ ਇਹਨਾਂ ਦੇ ਕਿਤਾਬਾਂ ਖੋਲ੍ਹੀਆਂ ਜਾਣ। ਮਗਰ ਜਿਸ ਵਕਤ ਅੱਜ ਪੰਥ ਦੀਆਂ ਵੱਡੀ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ, ਕਈ ਕਿਸਾਨ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ ਉਹ ਹੋਈਆਂ, ਕਈ ਦਲ ਉਹਦੇ ਵਿੱਚ ਇਕੱਠੇ ਹੋ ਕੇ ਜੋ ਇਹ ਲੜਾਈ ਲੜ ਰਹੇ ਸੀ, ਔਰ ਕੱਲ੍ਹ ਪੰਜਾਬ ਸਰਕਾਰ ਨੇ ਸੰਗਿਆਨ ਲੈਂਦੇ ਹੋਏ ਜਿਹੜਾ ਐਫ ਆਈ ਆਰ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEES ਜਿਹੜੇ ਉਸ ਸਮੇਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਨਾਮ ਦੱਸੇ ਗਏ, ਉਹਨਾਂ ਦੇ ਖਿਲਾਫ ਇਹ ਐਫ ਆਈ ਆਰ ਦਰਜ ਹੋਈ ਹੈ। ਔਰ ਮੈਂ ਸਮਝਦਾ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਆਪਣੀ ਨੈਤਿਕਤਾ ਦੇ ਹਿਸਾਬ ਦੇ ਨਾਲ ਇਹਦੀ ਫੁੱਲ ਕੋਆਪਰੇਸ਼ਨ ਕਰਨੀ ਚਾਹੀਦੀ ਹੈ। ਇਹ ਪੁਲਿਸ ਦੇ ਨਾਲ ਮਿਲ ਕੇ ਕੋਆਪਰੇਸ਼ਨ ਕਰਨ। ਹਾਲਾਂਕਿ ਇਹ ਬੜਾ ਇੱਕ ਬਿਆਨ ਜਿਹੜਾ ਕੱਲ੍ਹ ਉਹਨਾਂ ਨੇ ਦੇ ਦਿੱਤਾ ਕਿ ਸਰਕਾਰਾਂ ਇੰਟਰਫੇਅਰ ਕਰ ਰਹੀਆਂ, ਸਰਕਾਰ ਤਾਂ ਇੰਟਰਫੇਅਰ ਕਰ ਰਹੀ ਹੈ, ਪੰਜਾਬ ਦੀ ਪੁਲਿਸ ਤਾਂ ਇੰਟਰਫੇਅਰ ਕਰਨ ਆਈ ਹੈ ਜਦ ਤੁਸੀਂ ਆਪ ਆਪਣੇ ਮਕਸਦ ਤੇ ਆਪਣੇ ਕੰਮ ਤੋਂ ਫੇਲ ਹੋਏ ਹੋ। ਔਰ ਇਹ ਗੱਲ ਅੱਜ ਸਾਰੀ ਦੁਨੀਆ ਦੇ ਵਿੱਚ ਬਿਲਕੁਲ ਪ੍ਰਚਲਿਤ ਸੀ ਕਿ ਇਹ ਕਿਸ ਤਰੀਕੇ ਦੇ ਨਾਲ ਆਪਣੇ ਬੰਦਿਆਂ ਨੂੰ ਸੇਵ ਕੀਤਾ ਜਾ ਰਿਹਾ, ਕਿਉਂਕਿ ਇਹਦੇ ਪਿੱਛੇ ਮਨਸ਼ੇ ਕੀ ਨੇ, ਇਹ ਕਲੀਅਰ ਹੋਣਾ ਬੜਾ ਜ਼ਰੂਰੀ ਹੈ। ਕੋਈ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਦਸ ਨਹੀਂ, ਤਿੰਨ ਸੌ ਅਠਾਈ ਸਰੂਪ ਗੁਰੂ ਸਾਹਿਬ ਦੇ ਚੋਰੀ ਹੋ ਜਾਣ, ਉਹਨਾਂ ਦਾ ਹਿਸਾਬ ਕਿਤਾਬ ਨਾ ਪਤਾ ਚੱਲੇ ਔਰ ਇਹ ਕਹਿ ਕੇ ਆਪਣਾ ਪਿੰਡ ਛੁਡਾਤਾ ਜਾਏ ਕਿ ਇਹ ਕਲੈਰੀਕਲ ਮਿਸਟੇਕਸ ਨੇ। ਅਗਰ ਉਹ ਕਲੈਰੀਕਲ ਮਿਸਟੇਕਸ ਹੈਗੀਆਂ ਸੀ ਤੇ ਕਿਉਂ ਨਹੀਂ ਉਹਨਾਂ ਬੰਦਿਆਂ ਦੇ ਪਿੱਛੇ ਕਾਰਵਾਈ ਕੀਤੀਆਂ ਗਈਆਂ ਔਰ ਇਹ ਤਹਿਕੀਕਾਤ ਕੀਤੀ ਗਈ ਕਿ ਇਹ ਕਲੈਰੀਕਲ ਮਿਸਟੇਕ ਦੇ ਨਾਲ ਨਾਲ ਸਰੂਪ ਗਏ ਕਿੱਥੇ ਨੇ? ਮਗਰ ਸ਼੍ਰੋਮਣੀ ਕਮੇਟੀ ਨੇ ਆਪਣੀ ਕੋਈ ਜ਼ਿੰਮੇਵਾਰੀ ਨਾ ਕਰਦੇ ਹੋਏ ਜਦ ਅੱਜ ਕੱਲ੍ਹ ਪੁਲਿਸ ਨੇ ਉਹਦੇ ਵਿੱਚ ਐਫ ਆਈ ਆਰ ਦਰਜ ਕੀਤੀ ਹੈ। ਮੈਂ ਧੰਨਵਾਦ ਕਰਾਂਗਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਜਿਹੜੇ ਸਪੀਕਰ ਵਿਧਾਨ ਸਭਾ ਦੇ ਪੰਜਾਬ ਦੇ, ਜਿਨ੍ਹਾਂ ਨੇ ਆਪ ਅੱਗੇ ਵੱਧ ਕੇ ਇਹ ਭਾਵਨਾਵਾਂ ਸਿੱਖਾਂ ਦੀਆਂ, ਕਿਉਂਕਿ ਜਦ ਪਬਲਿਕ ਰਿਪਰੈਜ਼ੈਂਟੇਟਿਵ ਪਬਲਿਕ ਦੇ ਵਿੱਚ ਜਾਂਦੇ ਆ ਤੇ ਲੋਕਾਂ ਦਾ ਜਿਹੜਾ ਰੋਸ ਸਾਹਮਣੇ ਆਉਂਦਾ, ਔਰ ਉਹਨਾਂ ਨੇ ਇੱਕ ਗੁਰਸਿੱਖ ਹੁੰਦੇ ਹੋਏ ਆਪਣੀ ਨੈਤਿਕਤਾ ਦੇ ਆਧਾਰ ਦੇ ਉੱਤੇ ਇਹ ਜਿਹੜਾ ਫੈਸਲਾ ਲਿਆ, ਇਹ ਜਿਹੜੀ ਐਫ ਆਈ ਆਰ ਦਰਜ ਕਰਵਾਈ ਗਈ ਹੈ ਔਰ ਉਹਦੇ ਵਿੱਚ ਸਾਰੀਆਂ ਉਹ ਧਾਰਾ ਜਿਹੜੀਆਂ ਹੁਣੇ ਤੁਹਾਨੂੰ ਕਾਹਲੋਂ ਸਾਹਿਬ ਦੱਸਣਗੇ, ਸਾਰੀਆਂ ਧਾਰਾਵਾਂ ਉਹ ਲਾਈਆਂ ਗਈਆਂ ਜਿਹੜੀਆਂ ਸਿੱਖਾਂ ਦੇ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀਆਂ, ਜਿਹੜੀ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਇਹ ਜਿਹੜੇ ਗੁਰੂ ਸਾਹਿਬ ਦੀਆਂ ਬੇਅਦਬੀਆਂ 'ਤੇ ਲੱਗਦੇ ਆ, ਇਹ ਸਾਰੀਆਂ ਧਾਰਾਵਾਂ ਲਾ ਦਿੱਤੀਆਂ ਗਈਆਂ ਤਾਂ ਕਿ ਇਹਦੀ ਬਿਲਕੁਲ ਕਲੈਰਿਟੀ ਸੰਗਤਾਂ ਦੇ ਸਾਹਮਣੇ ਆਏ। ਔਰ ਅੱਜ ਅਸੀਂ ਪ੍ਰੈਸ ਕਾਨਫਰੰਸ ਵੀ ਇਸੇ ਕਰਕੇ ਬੁਲਾਈ ਹੈ ਜਿੱਥੇ ਸੰਗਤਾਂ ਨੂੰ ਇਹ ਦਸੀਏ ਕਿ ਅੱਜ ਐਸ ਜੀ ਪੀ ਸੀ ਜਿੱਥੇ ਆਪਣੇ ਸਿਸਟਮ ਦੇ ਵਿੱਚ ਫੇਲ ਹੋਈ ਹੈ ਔਰ ਅੱਜ ਉਹਨਾਂ ਦੇ ਉੱਤੇ ਜੋ ਇਹ ਐਫ ਆਈ ਆਰ ਹੋਈ ਹੈ ਤੇ ਪ੍ਰਧਾਨ ਸਾਹਿਬ ਉਹਨਾਂ ਦਾ, ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਕਿ ਹੁਣ ਉਹਨਾਂ ਨੂੰ ਕੋਆਪਰੇਟ ਕਰਨ ਔਰ ਇਹ ਜਲਦ ਤੋਂ ਜਲਦ ਇਹਦੀ ਕਲੈਰਿਟੀ ਲੈ ਕੇ ਆਉਣ ਔਰ ਨਾ ਉਹਨਾਂ ਮੁਲਜ਼ਮਾਂ ਨੂੰ, ਉਹਨਾਂ ਜਿਹੜੇ ਦੋਸ਼ੀਆਂ ਨੂੰ, ਉਹਨਾਂ ਨੂੰ ਨਾ ਬਚਾਉਣ ਦੀ ਕੋਸ਼ਿਸ਼ ਕੀਤੀ ਜਾਏ। ਮੈਂ ਚਾਹਾਂਗਾ ਕਿ ਸਾਰੀ ਡਿਟੇਲ ਜਿਹੜੀ ਐਫ ਆਈ ਆਰ ਦੇ ਹਿਸਾਬ ਦੇ ਨਾਲ ਹੈ, ਉਹ ਤੁਹਾਡੇ ਅੱਗੇ ਜਗਦੀਪ ਸਿੰਘ ਕਾਹਲੋਂ ਜੀ ਰੱਖਣ।
ਜਿਨ੍ਹਾਂ ਦਾ ਮਸਲਾ ਹਰ ਇੱਕ ਸਿੱਖ ਆਪਣੇ ਆਪਣੇ ਤੌਰ ਦੇ ਉੱਤੇ ਚੁੱਕਦਾ ਰਿਹਾ ਔਰ ਜਥੇਬੰਦੀਆਂ ਵੀ ਇਸ ਮੁੱਦੇ ਦੇ ਉੱਤੇ ਪਰਮਾਨੈਂਟ ਮੋਰਚਾ ਉਹਨਾਂ ਨੇ ਲਗਾਇਆ। ਇਹਦੇ ਵਿੱਚ ਕਿਸਾਨ ਜਥੇਬੰਦੀਆਂ ਜਿਹੜੀਆਂ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਅਤੇ ਉਹਨਾਂ ਦੇ ਨਾਲ ਹੋਰ ਜਗਜੀਤ ਸਿੰਘ ਡੱਲੇਵਾਲ ਜੀ, ਇਹਨਾਂ ਨੇ ਵੀ ਲਗਾਤਾਰ ਇਸ ਮੁੱਦੇ ਦੇ ਉੱਤੇ ਮੋਰਚੇ ਦੇ ਵਿੱਚ ਜਾ ਕੇ ਇਹ ਮੁੱਦਾ ਚੁੱਕਦੇ ਰਹੇ। ਸੋ ਜਦੋਂ ਸਿੱਖਾਂ ਦੀਆਂ ਭਾਵਨਾਵਾਂ ਸਿਖਰ ਤੇ ਪਹੁੰਚ ਗਈਆਂ ਔਰ ਮਹਾਪੰਚਾਇਤ ਜਿਹੜੀ ਬੁਲਾਈ ਗਈ ਸੀ, ਉਸ ਨੂੰ ਮੈਂ ਸਮਝਦਾ ਦੇਖਦੇ ਹੋਏ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਨੇ ਆਪ ਜਾ ਕੇ ਕੱਲ੍ਹ ਦੋ ਐਫ ਆਈ ਆਰ ਜਿਹੜੀਆਂ ਕਰਵਾਈਆਂ, ਇੱਕ ਤਿੰਨ ਸੌ ਅਠਾਈ ਸਰੂਪ ਜਿਹੜੇ ਆ ਉਹਨਾਂ ਦੀ ਤੇ ਦੂਸਰੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਇੰਨਾ ਪਾਪ ਕੀਤਾ ਸੀ ਕਿ ਕਿਤਾਬ ਸਿੱਖ ਇਤਿਹਾਸ, ਜਿਸ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਬਾਰੇ ਮਾੜੀ ਸ਼ਬਦਾਵਲੀ ਲਿਖੀ ਗਈ ਸੀ, ਉਹ ਕਿਤਾਬ ਦੇ ਉੱਤੇ ਵੀ ਐਫ ਆਈ ਆਰ ਜਿਹੜੀ ਕੀਤੀ ਗਈ ਆ। ਸੋ ਇਹ ਜੋ ਇਸ ਐਫ ਆਈ ਆਰ ਦੇ ਵਿੱਚ ਜੋ ਵਰਣਨ ਕੀਤਾ ਗਿਆ ਵਿਸ਼ੇਸ਼ ਤੌਰ ਦੇ ਉੱਤੇ, ਜਿਹੜੀ ਐਸ ਜੀ ਪੀ ਸੀ ਵੱਲੋਂ ਉਸ ਸਮੇਂ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ, ਉਹਨਾਂ ਨੇ ਇੱਕ ਕਮੇਟੀ ਬਣਾਈ ਸੀ, ਸਰਦਾਰ ਈਸ਼ਰ ਸਿੰਘ ਤੇ ਉਹਨਾਂ ਦੇ ਨਾਲ ਹੋਰ ਪਤਵੰਤਿਆਂ ਦੀ, ਜਿਹੜੀ ਉਹਨਾਂ ਨੇ ਰਿਪੋਰਟ ਦਿੱਤੀ, ਰਿਪੋਰਟ ਤਿਆਰ ਕੀਤੀ। ਉਸ ਰਿਪੋਰਟ ਦੇ ਮੁਤਾਬਕ ਉਹ ਤਿੰਨ ਸੌ ਅਠਾਈ ਸਰੂਪਾਂ ਦਾ ਹਿਸਾਬ ਨਹੀਂ ਮਿਲ ਰਿਹਾ ਸੀ ਔਰ ਉਸ ਕਮੇਟੀ ਨੇ ਰਿਕਮੈਂਡ ਕੀਤਾ ਸੀ ਕਿ ਇਹ ਅਪਰਾਧਿਕ ਕੇਸ ਹੈ ਔਰ ਇਹ ਅਪਰਾਧਿਕ ਮਾਮਲੇ ਜਿਹੜੇ ਦਰਜ ਕੀਤੇ ਜਾਣ। ਲੇਕਿਨ ਅਫਸੋਸ ਇਸ ਗੱਲ ਦਾ ਕਿ ਉਹ ਕਮੇਟੀ, ਜਿਸ ਕਮੇਟੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਨੇ ਉਹ ਤਿੰਨ ਸੌ ਅਠਾਈ ਸਰੂਪਾਂ ਦੀ ਜਿਹੜੀ ਰਿਪੋਰਟ ਆਈ, ਉਸ ਰਿਪੋਰਟ ਨੂੰ ਵੀ ਉਹਨਾਂ ਨੇ ਦਬਾ ਦਿੱਤਾ ਔਰ ਮਾਮੂਲੀ ਜੇ ਉਹਨਾਂ ਨੂੰ ਜੁਰਮਾਨੇ ਲਗਾ ਕੇ ਇੰਪਲਾਈ ਜਿਹੜੇ ਸੀ ਇਹ ਕਹਿ ਕੇ ਕਿ ਕਲੈਰੀਕਲ ਮਿਸਟੇਕ ਹੈ, ਉਸ ਰਿਪੋਰਟ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਬੜੇ ਅਫਸੋਸ ਦੀ ਗੱਲ ਹੈ, ਲੇਕਿਨ ਸਿੰਘਾਂ ਦੀ ਭਾਵਨਾਵਾਂ ਜਿਹੜੀਆਂ ਉਹ ਤਦ ਤੱਕ ਠੰਡੀਆਂ ਨਹੀਂ ਹੋਈਆਂ ਸੀ, ਕਿਉਂਕਿ ਇਹਨਾਂ ਨੇ ਜੋ ਕੀਤਾ ਉਹ ਸੈਟਿਸਫੈਕਟਰੀ ਨਹੀਂ ਸੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਅਠਾਈ ਸਰੂਪ ਔਰ ਅਨਅਧਿਕਾਰਤ ਤੌਰ ਦੇ ਉੱਤੇ ਅੰਗ ਗੁਰੂ ਸਾਹਿਬ ਦੇ ਜਿਹੜੇ ਛਾਪੇ, ਉਹਨਾਂ ਦਾ ਕੋਈ ਹਿਸਾਬ ਨਹੀਂ ਦਿੱਤਾ ਗਿਆ। ਤੇ ਅੱਜ ਮੈਂ ਸਮਝਦਾ ਜਿਹੜੀ ਇਹ ਐਫ ਆਈ ਆਰ ਹੋਈ ਆ, ਜਿਹਦੇ ਵਿੱਚ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਏ, ਚਾਰ ਸੌ ਨੌ, ਚਾਰ ਸੌ ਪੈਂਹਠ, ਇੱਕ ਸੌ ਵੀਹ ਬੀ ਕਿ ਧਾਰਮਿਕ ਭਾਵਨਾਵਾਂ, ਬੇਅਦਬੀਆਂ ਔਰ ਜੋ ਫੰਡ ਦਾ ਦੁਰਵਰਤੋਂ ਔਰ ਇਹ ਸਮੂਹਕ ਤੌਰ ਦੇ ਉੱਤੇ ਇੱਕ ਸੌ ਵੀਹ ਬੀ ਜਿਹੜੀ ਲਗਾਈ ਗਈ ਆ ਕਿ ਸਾਰਿਆਂ ਦੀ ਮਿਲੀ ਭੁਗਤ ਦੇ ਨਾਲ ਇਹ ਜਿਹੜਾ ਕੰਮ ਹੋਇਆ। ਸੋ ਮੈਂ ਸਮਝਦਾ ਕਿ ਹੁਣ ਇਸ ਐਫ ਆਈ ਆਰ ਤੋਂ ਬਿਲਕੁਲ ਬਹੁਤ ਚੀਜ਼ਾਂ ਜਿਹੜੀਆਂ ਸਪਸ਼ਟ ਹੋਣਗੀਆਂ, ਕਿਉਂਕਿ ਜਦੋਂ ਇਹਨਾਂ ਇੰਪਲਾਈਜ਼ ਕੋਲੋਂ ਜਿਹੜੇ ਮੁੱਖ ਤੌਰ ਦੇ ਉੱਤੇ ਜੋ ਇਹਨਾਂ ਦੇ ਚੀਫ ਸਕੱਤਰ ਸੀ ਡਾਕਟਰ ਰੂਪ ਸਿੰਘ, ਉਹਨਾਂ ਦੇ ਤੇ ਉਹਨਾਂ ਦੇ ਨਾਲ ਜਿਹੜੇ ਬਾਕੀ ਕਰਮਚਾਰੀਆਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਆ, ਇਹ ਸਾਰਿਆਂ ਦੇ ਕੋਲੋਂ ਪੁਲਿਸ ਇਨਵੈਸਟੀਗੇਟ ਕਰੇਗੀ। ਮੈਂ ਸੰਧਵਾਂ ਸਾਹਿਬ ਨੂੰ ਵੀ ਅਪੀਲ ਕਰਾਂਗਾ ਕਿ ਜਿੱਥੇ ਤੁਸੀਂ ਇਹ ਇੰਨਾ ਵੱਡਾ ਉਪਰਾਲਾ ਕੀਤਾ ਹੈ ਕਿ ਐਫ ਆਈ ਆਰ ਕੀਤੀ ਆ, ਹੁਣ ਇਸ ਦੀ ਇਨਵੈਸਟੀਗੇਸ਼ਨ ਵੀ ਫਾਸਟ ਟਰੈਕ ਦੇ ਉੱਤੇ ਚਲਾਈ ਜਾਏ ਤਾਂ ਕਿ ਇਨਸਾਫ ਜਿਹੜਾ ਹੈ ਉਹ ਜਲਦੀ ਤੋਂ ਜਲਦੀ ਮਿਲ ਸਕੇ। ਖਾਲੀ ਐਫ ਆਈ ਆਰ ਤੱਕ ਹੀ ਕਰਕੇ ਇਹਨੂੰ ਗੱਲ ਨੂੰ ਨਾ ਖਤਮ ਕਰ ਦੇਣਾ, ਇਸ ਦੀ ਇਨਵੈਸਟੀਗੇਸ਼ਨ ਕਰਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏ, ਸਾਹਮਣੇ ਆਏ। ਔਰ ਖਾਸ ਕਰਕੇ ਜਿਹੜੇ ਦਿੱਲੀ ਦੇ ਨੇਤਾ ਇਹਨਾਂ ਦੇ, ਜਿਹੜੇ ਪਿਛਲੇ ਕਈ ਸਾਲਾਂ ਤੋਂ ਉਹ ਸਰੂਪ ਦਾ ਹਿਸਾਬ ਮੰਗਦੇ ਸੀ, ਬੇਅਦਬੀਆਂ ਦਾ ਹਿਸਾਬ ਮੰਗਦੇ ਸੀ, ਜਿਹੜੇ ਸਿੰਘਾਂ ਤੇ ਗੋਲੀਆਂ ਚਲਾਈਆਂ ਗਈਆਂ ਉਹਨਾਂ ਦਾ ਇਨਸਾਫ ਮੰਗਦੇ ਸੀ, ਉਹ ਅੱਜ ਜਵਾਬ ਦੇਣ ਕਿ ਅੱਜ ਤੁਸੀਂ ਉਹਨਾਂ ਦੀ ਗੋਦੀ 'ਚ ਜਾ ਕੇ ਬੈਠੇ ਹੋ। ਹੁਣ ਇਸ ਐਫ ਆਈ ਆਰ ਦਾ ਵੀ ਸੰਗਤ ਨੂੰ ਸਪਸ਼ਟੀਕਰਨ ਦੇ ਦੇਣਾ ਕਿ ਇਹ ਐਫ ਆਈ ਆਰ ਜਿਹੜੀ ਹੋਈ ਆ, ਜਿਹੜੀ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਤੁਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੀਡੀਓ ਬਹੁਤ ਪਾਉਂਦੇ ਹੋ, ਪਰ ਆਹ ਜਿਹੜੀ ਐਫ ਆਈ ਆਰ ਹੋਈ ਆ, ਇੰਨੇ ਵੱਡੇ ਜਿਹੜੇ ਮਹਾਰਾਜ ਦੇ ਸਰੂਪਾਂ ਦਾ ਜਿਹੜਾ ਬੇਅਦਬੀ ਹੋਈ ਆ, ਇਸ ਦੇ ਉੱਤੇ ਸੰਗਤ ਨੂੰ ਹੁਣ ਦਿੱਲੀ ਦੀ ਸੰਗਤ ਨੂੰ ਸਪਸ਼ਟੀਕਰਨ ਜ਼ਰੂਰ ਦੇਣਾ। ਤੁਹਾਡੇ ਕੋਲੋਂ ਦਿੱਲੀ ਦੀ ਸੰਗਤ ਪਹਿਲਾਂ ਵੀ ਬੜਾ ਕੁਝ ਪੁੱਛਦੀ ਆ ਕਿ ਤੁਸੀਂ ਜਿਨ੍ਹਾਂ ਨੂੰ ਵੀਹ ਸਾਲ ਤੱਕ ਭੰਡਦੇ ਰਹੇ, ਅੱਜ ਉਹ ਠੀਕ ਹੋ ਗਏ, ਅੱਜ ਉਹਨਾਂ ਨੂੰ ਕਿਹੜਾ ਤੁਸੀਂ ਗੰਗਾ ਇਸ਼ਨਾਨ ਕਰਾ ਦਿੱਤਾ ਕਿ ਅੱਜ ਉਹ ਤੁਸੀਂ ਠੀਕ ਹੋ ਗਏ, ਅੱਜ ਉਹਨਾਂ ਦੀਆਂ ਤਾਰੀਫਾਂ ਕਰ ਰਹੇ ਹੋ, ਅੱਜ ਪ੍ਰਧਾਨ ਸਾਹਿਬ ਕਹਿ ਰਹੇ ਹੋ। ਕੱਲ੍ਹ ਤੱਕ ਤੁਸੀਂ ਉੱਥੇ ਪੰਜਾਬ 'ਚ ਵੀ ਜਾ ਕੇ ਕਹਿੰਦੇ ਸੀ ਕਿ ਉਹ ਸਿੱਖ ਹੀ ਨਹੀਂ ਜਿਹੜਾ ਇਹਨਾਂ ਨੂੰ ਵੋਟਾਂ ਪਾਵੇ, ਅੱਜ ਤੁਸੀਂ ਜਾ ਕੇ ਉਹਨਾਂ ਵਾਸਤੇ ਵੋਟਾਂ ਮੰਗਦੇ ਹੋ। ਇਹ ਦੋਗਲੀ ਚਿਹਰੇ ਕਰਕੇ ਹੀ ਤੁਹਾਨੂੰ ਦਿੱਲੀ ਦੀ ਸੰਗਤ ਨੇ ਨਕਾਰਿਆ ਔਰ ਅੱਗੇ ਵੀ ਤੁਹਾਡੀ ਤਿਆਰੀ ਆ, ਜਿਸ ਤਰੀਕੇ ਦੀਆਂ ਤੁਸੀਂ ਹਰਕਤਾਂ ਕਰਦੇ ਹੋ, ਇਹ ਤੁਹਾਨੂੰ ਕਦੀ ਵੀ ਮਾਫ ਨਹੀਂ ਕੀਤਾ ਜਾਏਗਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਦੇ ਬਾਰੇ ਇੰਨਾ ਕੁਝ ਹੋਇਆ ਹੋਵੇ ਔਰ ਤੁਸੀਂ ਅੱਜ ਪਤਾ ਨਹੀਂ ਕਿਸ ਕਾਰਨ ਕਰਕੇ ਆਪਣੇ ਮੂੰਹ ਦੇ ਵਿੱਚ ਹੁਣ ਤੁਸੀਂ ਫੇਵੀਕੋਲ ਲਗਾ ਲਈ, ਤੁਹਾਡੇ ਕੋਲੋਂ ਇੱਕ ਸ਼ਬਦ ਨਹੀਂ ਬੋਲਿਆ ਜਾਂਦਾ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਵੀ ਮੋਰਚੇ ਦੇ ਵਿੱਚ ਜਿਨ੍ਹਾਂ ਨੇ ਵੀ ਇਹ ਮੋਰਚੇ ਲਗਾਏ ਔਰ ਵਿਸ਼ੇਸ਼ ਤੌਰ ਦੇ ਉੱਤੇ ਕੁਲਤਾਰ ਸਿੰਘ ਸੰਧਵਾਂ ਜੀ ਦਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਲੋਕਾਂ ਨੇ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਨੂੰ ਨਕਾਰਤਾ ਹੈ, ਉਹ ਤੋਂ ਪਤਾ ਚੱਲਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਖਿਲਵਾੜ ਕਰਨ ਵਾਲਾ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ, ਗੁਰੂ ਸਾਹਿਬ ਦੇ ਸਰੂਪਾਂ ਦੀਆਂ ਚੋਰੀਆਂ ਕਰਾਉਣ ਵਾਲੇ, ਇਹਨਾਂ ਨੂੰ ਕਦੀ ਸੰਗਤ ਬਰ- ਜਿਹੜੀ ਹੈ ਬਰਦਾਸ਼ਤ ਨਹੀਂ ਕਰਦੀ ਔਰ ਸੰਗਤ ਨੇ ਇਸ ਗੱਲ ਦਾ ਇਹਨਾਂ ਨੂੰ ਬਿਲਕੁਲ ਫਤਵਾ ਵੀ ਦੇ ਦਿੱਤਾ। ਮਗਰ ਇਹ ਤੇ ਹੁਣ ਆਪਣੇ ਉੱਤੇ ਵਿਵੇਕ ਦੇ ਉੱਤੇ ਹੈ ਕਿ ਕਿੰਨੀ ਕੁ ਦੇਰ ਹੋਰ ਸ਼੍ਰੋਮਣੀ ਕਮੇਟੀ ਨੂੰ ਵਰਤਣਾ ਹੈ, ਕਿੰਨੀ ਦੇਰ ਹੋਰ ਅਕਾਲ ਤਖਤ ਦੇ ਜਥੇਦਾਰਾਂ ਨੂੰ ਵਰਤਣਾ ਹੈ। ਇਹ ਸਾਰਾ ਕੁਝ ਜਿਹੜਾ ਪਿਛਲੇ ਸਮੇਂ 'ਚ ਹੋਇਆ, ਅੱਜ ਸਭ ਦੇ ਸਾਹਮਣੇ ਆ ਰਿਹਾ। ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਦ ਇਹ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਫੈਸਲੇ ਲਏ ਗਏ ਸੀ, ਜਿਨ੍ਹਾਂ ਜਿਨ੍ਹਾਂ ਜਥੇਦਾਰਾਂ ਨੇ ਉੱਥੇ ਅਹਿਮ ਭੂਮਿਕਾ ਨਿਭਾਈ ਸੀ, ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਉਸ ਵਕਤ ਦੇ ਮੌਜੂਦਾ ਕਾਰਜਕਾਰੀ ਜਥੇਦਾਰ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ, ਗਿਆਨੀ ਰਘਬੀਰ ਸਿੰਘ ਜੀ ਨਾਲ ਉਹਨਾਂ ਦੇ ਉਸ ਵਕਤ ਗਿਆਨੀ ਰਘਬੀਰ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਗਿਆਨੀ ਹਰਪ੍ਰੀਤ ਸਿੰਘ ਜੀ ਸ਼੍ਰੀ
ਸਾਬੋ ਕੀ ਤਲਵੰਡੀ।
ਗੁਰੂ ਸਾਹਿਬ ਦੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਦੇ, ਔਰ ਗਿਆਨੀ ਸੁਲਤਾਨ ਸਿੰਘ ਜੀ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੋਂ। ਇਹਨਾਂ ਤਿੰਨਾਂ ਨੂੰ ਪਹਿਲੇ ਪਹਿਲੇ ਉਹਨਾਂ ਦੀਆਂ ਪਹਿਲੇ ਤੇ ਕਿਰਦਾਰ ਕੁਸ਼ੀਆਂ ਕੀਤੀਆਂ ਗਈਆਂ, ਇਹਨਾਂ ਦੇ ਘਰਾਂ ਦੇ ਉੱਤੇ ਇਲਜ਼ਾਮ ਲਾਏ ਗਏ ਔਰ ਇਹਨਾਂ ਦੇ ਬਾਰੇ ਪਹਿਲੇ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢ ਕੇ ਬਾਹਰ ਕਰਤਾ ਗਿਆ ਔਰ ਫਿਰ ਗਿਆਨੀ ਸੁਲਤਾਨ ਸਿੰਘ ਜੀ ਹੋਣਾਂ ਦੀ ਟਰਾਂਸਫਰ ਕਰਕੇ ਉਹਨਾਂ ਨੂੰ ਛੁੱਟੀ ਤੇ ਭੇਜਤਾ ਗਿਆ। ਔਰ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਦੇ ਬਾਰੇ ਸਾਨੂੰ ਬਹੁਤ ਅਫਸੋਸ ਹੈ, ਕਿਉਂਕਿ ਗਿਆਨੀ ਰਘਬੀਰ ਸਿੰਘ ਜੀ ਖਾਲੀ ਜਥੇਦਾਰ ਅਕਾਲ ਤਖਤ ਨਹੀਂ ਹੈ, ਉਹ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਸੀ ਔਰ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਪ੍ਰੈਸ਼ਰਾਈਜ਼ ਕਰਕੇ ਉਹਨਾਂ ਦੇ ਉੱਤੇ ਜਿਹੜਾ ਜਬਰਨ ਉਹਨਾਂ ਨੂੰ ਲੰਬੀ ਛੁੱਟੀ ਦੇਣ ਦਾ ਜਿਹੜਾ ਫੈਸਲਾ ਕੀਤਾ ਗਿਆ। ਹਾਲਾਂਕਿ ਲੋਕ ਸਾਡੇ ਦਿੱਲੀ 'ਚ ਬੈਠੇ ਉਹਨਾਂ ਦੀ ਹਿਮਾਇਤ ਕਰਨ ਵਾਲੇ ਸਰਦਾਰ ਸਰਨਾ ਸਾਹਿਬ ਵਰਗੇ ਬੋਲਦੇ ਨੇ ਕਿ ਛੁੱਟੀ ਕੋਈ ਆਪਣੀ ਮਰਜ਼ੀ ਨਾਲ ਨਹੀਂ ਲੈ ਸਕਦਾ, ਕੋਈ ਦੇ ਸਕਦਾ, ਮਗਰ ਇਹ ਛੁੱਟੀ ਉਹਨਾਂ ਨੂੰ ਲੰਬੀ ਦੇ ਕੇ ਉਸ ਸਮੇਂ ਦੇ ਵਿੱਚ ਦਿੱਤੀ ਗਈ ਜਿਸ ਵਕਤ ਸ਼੍ਰੋਮਣੀ ਸਮੁੱਚਾ ਪੰਥ ਜਿਹੜਾ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾ ਰਿਹਾ ਸੀ। ਉਸ ਸਮੇਂ ਦੇ ਵਿੱਚ ਜਥੇਦਾਰਾਂ ਦੀਆਂ ਛੁੱਟੀਆਂ ਕਰਨੀਆਂ, ਬਦਲੀਆਂ ਕਰਨੀਆਂ, ਇੱਥੋਂ ਪਤਾ ਚੱਲਦਾ ਕਿ ਅੱਜ ਅਕਾਲੀ ਦਲ ਬਾਦਲ ਕਿੰਨਾ ਹਾਵੀ ਹੋ ਚੁੱਕਾ ਇਸ ਅਕਾਲੀ ਸ਼੍ਰੋਮਣੀ ਕਮੇਟੀ ਦੇ ਔਰ ਤਖਤਾਂ ਦੇ ਸਿਸਟਮ ਦੇ ਉੱਪਰ, ਅੱਜ ਸਾਰਿਆਂ ਦੇ ਸਾਹਮਣੇ ਉਹ ਜਗ ਜ਼ਾਹਿਰ।
ਕਾਲਕਾ ਜੀ,
ਗਿਆਨੀ ਗੁਰਬਚਨ ਸਿੰਘ ਨੇ ਅੱਜ ਮਾਫੀ ਮੰਗੀ ਹੈਗੀ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਕਿ ਵੀ ਮੈਂ ਮਾਫੀ ਦੇਣ ਦੇ ਵਿੱਚ ਕੱਲ੍ਹ ਸ਼ਾਮਿਲ ਸੀ। ਤੁਹਾਨੂੰ ਲੱਗਦਾ ਹੈ ਕਿ ਉਹ ਇਹ ਵੀ ਕਬੂਲ ਕਰਨਗੇ ਕਿ ਇਹਦੇ ਪਿੱਛੇ ਸੁਖਬੀਰ ਬਾਦਲ?
ਦੇਖੋ, ਇਹ ਤੇ ਗਿਆਨੀ ਗੁਰਬਚਨ ਸਿੰਘ ਜੀ ਹੋਣਾਂ ਦਾ ਵਿਵੇਕ ਹੈ ਕਿ ਉਹਨਾਂ ਨੇ ਜਾ ਕੇ ਆਪਣੀ ਮਾਫੀ ਮੰਗੀ ਔਰ ਉਹਨਾਂ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਮਾਫੀ ਵੀ ਦੇ ਦਿੱਤੀ ਗਈ ਹੈ। ਮਗਰ ਮੈਂ ਸਮਝਦਾ ਕਿ ਗਿਆਨੀ ਗੁਰਬਚਨ ਸਿੰਘ ਜੀ ਨੂੰ ਇਹ ਕਲੈਰਿਟੀ ਵੀ ਪੰਥ ਨੂੰ ਦੇਣੀ ਚਾਹੀਦੀ ਹੈ ਕਿ ਖਾਲੀ ਤੁਸੀਂ ਦੁਨਿਆਵੀ ਤੌਰ ਦੇ ਉੱਤੇ ਮਾਫੀ ਦੇ ਲਾਇਕ ਤਾਂ ਬਣਦੇ ਹੋ ਜਦ ਤੁਸੀਂ ਦੱਸੋ ਕਿ ਤੁਹਾਡੇ ਪਿੱਛੇ ਇਹ ਬੰਦੇ ਕੌਣ ਸੀ ਤੁਹਾਨੂੰ ਪ੍ਰੈਸ਼ਰਾਈਜ਼ ਕਰਨ ਵਾਲੇ, ਕਿਹਨਾਂ ਦੇ ਕਹਿਣ ਦੇ ਉੱਤੇ ਤੁਸੀਂ ਡੇਰੇ ਦੇ ਮੁਖੀ ਨੂੰ ਮਾਫੀ ਦਿੱਤੀ ਸੀ। ਔਰ ਅਗਰ ਅੱਜ ਇਹ ਇਹੋ ਜਿਹੇ ਕੰਮ ਚੱਲ ਪਏ ਨੇ ਤਾਂ ਮੈਨੂੰ ਲੱਗਦਾ ਕਿ ਅੱਗੇ ਗੁਰੂ ਸਾਹਿਬ ਆਪ ਹੀ ਥੱਲੇ ਉਤਰ ਕੇ ਆਪ ਹੀ ਕੋਈ ਐਸਾ ਕਾਰਾ ਕਰਨ ਕਿ ਸਮੁੱਚਾ ਪੰਥ ਜਿਹੜਾ ਉਹ ਠੀਕ ਹੋ ਸਕੇ, ਵਰਨਾ ਅੱਜ ਜੋ ਹਾਲਾਤ ਬਣ ਗਏ ਨੇ ਉਹਦੇ ਲਈ ਤੇ ਰੱਬ ਹੀ ਰਾਖਾ ਹੈ।
लेकिन कालका जी, एस जी पी सी कह रही है कि सरकारें जो है वो गुरुद्वारा कमेटी के अंदर दखलंदाजी कर रही है।
ਤੁਸੀਂ ਜ਼ਿਕਰ ਕੀਤਾ ਵਾ,
ਦੇਖੋ, ਮੈਂਨੇ ਇਹ ਬੋਲਾ ਹੈ ਕਿ ਧਾਮੀ ਸਾਹਿਬ ਅੱਜ ਚਾਰ ਸਾਲ ਤੋਂ ਪ੍ਰਧਾਨ ਨੇ। ਜੇ ਧਾਮੀ ਸਾਹਿਬ ਇਹਦੇ ਉੱਤੇ ਕਾਰਵਾਈ ਕਰ ਦਿੰਦੇ, ਜਿਨ੍ਹਾਂ ਲੋਕਾਂ ਨੇ ਤਿੰਨ ਸੌ ਅਠਾਈ ਸਰੂਪਾਂ ਦੇ ਉੱਤੇ ਜਿਹੜੀ ਹੈ ਖੁਰਦ-ਬੁਰਦ ਕੀਤੇ ਨੇ, ਉਹਨਾਂ ਨੂੰ ਚੋਰੀਆਂ ਕਰਾਈਆਂ, ਹਾਂਜੀ, ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕਰਾਈ ਹੁੰਦੀ, ਉਹਨਾਂ ਦੇ ਪਰਚੇ ਦਰਜ ਕਰਾਏ ਹੁੰਦੇ, ਤੇ ਸਰਕਾਰ ਨੂੰ ਇੰਟਰਫੇਅਰ ਨਹੀਂ ਕਰਨਾ ਚਾਹੀਦਾ ਕਰਦੇ।
ਉਹਨਾਂ ਨੂੰ ਅੰਦਰ ਅੰਦਰ ਕੀਤਾ ਹੁੰਦਾ, ਉਹਨਾਂ ਨੂੰ ਅੰਦਰ ਕੀਤਾ ਹੁੰਦਾ।
ਮਗਰ ਇਹ ਇਕੱਲਾ ਸ਼੍ਰੋਮਣੀ ਕਮੇਟੀ ਦੀ ਜਾਇਦਾਦ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਹਰ ਸਿੱਖ ਦੀ ਜਾਇਦਾਦ ਹੈ, ਗੁਰੂ ਹਰ ਹਰ ਇੱਕ ਦਾ ਗੁਰੂ ਹੈ, ਹਰ ਇੱਕ ਦੇ ਉੱਤੇ ਉਹਦਾ ਰਾਈਟ ਹੈ। ਔਰ ਅਗਰ ਉੱਥੇ ਜਾ ਕੇ ਸੰਧਵਾਂ ਸਾਹਿਬ ਨੇ ਕੰਮ ਕੀਤਾ ਇੱਕ ਗੁਰਸਿੱਖ ਦੇ ਨਾਤੇ ਅਸੀਂ ਉਹਦੀ ਸ਼ਲਾਘਾ ਕਰਦੇ ਹਾਂ। ਔਰ ਇਹ ਸਰਕਾਰੀ ਇੰਟਰਫੇਰੈਂਸ ਨੂੰ ਤੁਸੀਂ ਆਪ ਇਨਵਾਈਟ ਕਰਦੇ ਹੋ, ਤੁਸੀਂ ਉਸ ਵਕਤ ਤੱਕ ਜੇ ਅੱਜ ਧਾਮੀ ਸਾਹਿਬ ਇਹਨੂੰ ਸਰਕਾਰੀ ਇੰਟਰਫੇਅਰ ਕਰ ਰਹੇ ਨੇ ਤੇ ਫਿਰ ਸਰਕਾਰ ਦੇ ਕਹਿਣ ਦੇ ਉੱਤੇ ਨੱਬੇ ਨੱਬੇ ਲੱਖ ਦੇ ਪੋਸਟਰ ਕਿਉਂ ਲਾਏ? ਉਸ ਵਕਤ ਸਰਕਾਰਾਂ ਕਿਹਦੀਆਂ ਸੀ? ਨੱਬੇ ਲੱਖ ਰੁਪਏ ਦੇ ਪੋਸਟਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੱਗੇ ਡੇਰੇ ਦੀ ਮਾਫੀ ਦੇ, ਜਿਹੜਾ ਮਾਫੀ ਹੋਈ ਸੀ ਉਹਦੀ ਵਧਾਈ ਦੇ। ਸੋ ਇਹ ਗੱਲਾਂ ਧਾਮੀ ਸਾਹਿਬ ਨਾ ਕਰਨ ਤੇ ਚੰਗਾ, ਕਿਉਂਕਿ ਆਪਣੇ ਕੀਤੇ ਹੋਏ ਜਿਹੜੇ ਕਾਰਜ ਨੇ, ਕੰਮ ਨੇ, ਜੋ ਐਸ ਜੀ ਪੀ ਸੀ ਜਿਹਦੇ ਉੱਤੇ ਫੇਲ ਹੋਈ ਹੈ, ਅਗਰ ਅੱਜ ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋਈ ਹੈ ਤੇ ਸਮੁੱਚੇ ਪੰਥ ਨੂੰ ਇਹਦੇ ਉੱਤੇ ਤਸੱਲੀ ਹੋਈ ਹੈ।
ਤੁਸੀਂ ਜ਼ਿਕਰ ਕੀਤਾ ਸਰਨਾ ਦਾ ਵੀ ਤੇ ਬਾਦਲਾਂ ਦਾ ਜ਼ਿਕਰ ਵੀ ਕੀਤਾ ਇਸ ਮੁੱਦੇ ਤੇ। ਕੀ ਤੁਸੀਂ ਮੰਨਦੇ ਹੋ ਕਿ ਜਿਹੜੀ ਸਿੱਖ ਕੌਮ ਨੂੰ ਇਸ ਮੁੱਦੇ ਉੱਤੇ ਬਾਦਲ ਦਲ ਨੂੰ ਖੜਾ ਕਰਨ ਲਈ ਜੋ ਵੀ ਇੱਕ ਉਹ ਚੱਲਿਆ ਸੀ ਸਿਸਟਮ ਜਿਹਾ, ਉਹਦੇ ਤੋਂ ਤੁਸੀਂ ਦਿੱਲੀ ਕਮੇਟੀ ਨੂੰ ਅੱਗੇ ਆ ਕੇ ਕੌਮ ਨੂੰ ਇਸ ਜਾਗਰੂਕ ਕਰਨਾ ਚਾਹੀਦਾ?
ਨਹੀਂ, ਮੈਂ ਤੁਹਾਡਾ ਸਵਾਲ ਸਮਝ ਨਹੀਂ, ਦੁਬਾਰਾ ਪੁੱਛੋ।
ਜਿਹੜਾ ਤੁਸੀਂ ਪਹਿਲਾਂ ਸਰਨੇ ਬਾਰੇ ਬੋਲਿਆ, ਸਰਨਾ ਬਾਦਲਾਂ ਦੇ ਖਿਲਾਫ ਬੋਲਦੇ ਸੀ, ਫਿਰ ਹੁਣ ਬਾਦਲ ਦਲ 'ਚ ਚਲੇ ਗਏ ਆ ਔਰ ਬਾਦਲ ਦਲ ਨੂੰ ਜੋ ਇਹ ਇਸ ਇਸ਼ੂ ਤੇ ਜਿਸ ਤਰ੍ਹਾਂ ਸਭ ਘੇਰਦੇ ਆਏ ਆ ਵਿਰੋਧੀ ਪਾਰਟੀਆਂ, ਕੀ ਤੁਸੀਂ ਦਿੱਲੀ ਕਮੇਟੀ
ਜਗਦੀਪ ਸਿੰਘ ਕਾਹਲੋਂ ਜੀ ਨੇ ਹੁਣੇ ਗੱਲ ਕੀਤੀ ਆ ਕਿ ਸਰਨਾ ਸਾਹਿਬ ਪਿਛਲੇ ਇਲੈਕਸ਼ਨਾਂ ਦੇ ਉੱਤੇ ਮੁੱਦਾ ਬਣਾ ਕੇ ਗਏ ਸੀ ਤਿੰਨ ਸੌ ਅਠਾਈ ਸਰੂਪਾਂ ਦਾ, ਅੱਜ ਉਹਦਾ ਫੈਸਲਾ ਆਇਆ। ਅੱਜ ਸਰਨਾ ਸਾਹਿਬ ਜਿਨ੍ਹਾਂ ਦੇ ਨਾਲ ਹੁਣ ਸਾਂਝ ਪਾ ਕੇ ਬੈਠੇ ਨੇ, ਜਿਨ੍ਹਾਂ ਦੀ ਗੋਦ, ਜਿਨ੍ਹਾਂ ਕਰਕੇ ਉਹਨਾਂ ਨੂੰ ਇੱਕ ਤਗਮਾ ਲੱਗਿਆ ਦਿੱਲੀ ਅਕਾਲੀ ਦਲ ਦੇ ਪ੍ਰਧਾਨਗੀ ਦਾ, ਅੱਜ ਸਰਨਾ ਸਾਹਿਬ ਦੇ ਮੂੰਹ 'ਚ ਕਿਉਂ ਫੈਵੀਕੋਲ ਪੈ ਗਈ ਹੈ? ਅੱਜ ਸਰਦਾਰ ਮਨਜੀਤ ਸਿੰਘ ਜੀ ਕੇ ਕਿਉਂ ਨਹੀਂ ਬੋਲ ਰਹੇ ਆ? ਵੈਸੇ ਤੇ ਇਹਨਾਂ ਨੇ ਆਪਣੇ ਜਿਹੜੇ EMPLOYEE ਰੱਖੇ ਹੋਏ ਨੇ, ਰੋਜ਼ ਵੀਡੀਓਆਂ ਪਾ ਦਿੰਦੇ ਆ ਦਿੱਲੀ ਕਮੇਟੀ ਨੂੰ ਭੰਡਣ ਵਾਸਤੇ, ਹਰ ਉਹ ਹਰ ਉਹ ਕੰਮ ਕਰਦੇ ਨੇ ਜਿਹਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਬਦਨਾਮ ਹੋਣ। ਅੱਜ ਇਹਨਾਂ ਦੇ ਮੂੰਹ ਦੇ ਵਿੱਚ ਕੀ ਐਸੀ ਫੈਵੀਕੋਲ ਪੈ ਗਈ ਹੈ ਕਿ ਜਿਹੜਾ ਕੱਲ ਰਾਤ, ਕੱਲ ਤੋਂ ਸ਼ਾਮ ਤੋਂ ਇਹ ਫੈਸਲਾ ਆਇਆ, ਐਫ ਆਈ ਆਰ ਹੋਈ ਹੈ, ਅੱਜ ਤੱਕ ਇਹਦੇ ਉੱਤੇ ਕਿਉਂ ਨਹੀਂ ਬੋਲੇ? ਅੱਜ ਤੁਸੀਂ ਕਹਿ ਸਕਦੇ ਹੋ ਖੜੇ ਹੋ ਕੇ ਕਿ ਵੀ ਜਿਹੜੀ ਅਸੀਂ ਮੰਗ ਕੀਤੀ ਸੀ ਅੱਜ ਪੂਰੀ ਹੋਈ ਹੈ, ਔਰ ਪਤਾ ਚੱਲਦਾ ਕਿ ਅੱਜ ਤੁਸੀਂ ਕੌਮ ਦੇ ਨਾਲ ਖੜੇ ਹੋ। ਸਿਰਫ ਤੇ ਸਿਰਫ ਤੁਹਾਡਾ ਪੋਲੀਟੀਕਲ ਏਜੰਡਾ ਹੈ, ਤੁਸੀਂ ਪੋਲਿਟਿਕਸ ਕਰਦੇ ਹੋ, ਤੁਸੀਂ ਮੁੱਦਿਆਂ ਦੀ ਰਾਜਨੀਤੀ ਕਰਦੇ ਹੋ, ਤੁਹਾਡੀ ਪੰਥਕ ਰਾਜਨੀਤੀ ਨਹੀਂ ਹੈ। ਔਰ ਇਸ ਦਾ ਜਿਹੜਾ ਜਵਾਬ ਹੈ ਉਹ ਸੰਗਤ ਇਹਨਾਂ ਨੂੰ ਦੇ ਚੁੱਕੀ ਹੈ। ਮਗਰ ਅੱਜ ਉਹਨਾਂ ਕੋਲੋਂ ਵੀ ਜਦ ਤੁਹਾਡੇ ਸਾਹਮਣੇ ਬੈਠਣ ਤੇ ਪੁੱਛ ਲਓ ਕਿ ਬਈ ਅੱਜ ਤਿੰਨ ਸੌ ਅਠਾਈ ਸਰੂਪਾਂ ਦੀ ਐਫ ਆਈ ਆਰ ਹੋਈ ਹੈ, ਇਹ ਕਿਆ ਗਲਤ ਹੋਈ ਹੈ ਜਾਂ ਠੀਕ ਹੋਈ ਹੈ? ਔਰ ਅਗਰ ਠੀਕ ਗਲਤ ਹੈ ਤੇ ਉਹਨੂੰ ਸਪਸ਼ਟ ਕਰਨ ਆ ਕੇ ਕਿ ਨਹੀਂ ਜੀ, ਇਹਦੇ ਉੱਤੇ ਅਸੀਂ ਗਲਤ ਸੀ ਉਸ ਦਿਨ। ਇੱਕ ਦੋ ਚੀਜ਼ਾਂ ਤੇ ਨਹੀਂ ਹੋ ਸਕਦੀਆਂ, ਜਾਂ ਉਹ ਗਲਤ ਸੀ ਜਾਂ ਅੱਜ ਗਲਤ ਹੋਈ ਹੈ। ਸੋ ਇਸ ਕਰਕੇ ਉਹਨਾਂ ਨੂੰ ਆਪਣਾ ਆਪਣੀ ਕਲੈਰਿਟੀ ਦੇਣੀ ਚਾਹੀਦੀ ਹੈ। ਮੇਰਾ ਮੁੱਦਾ ਸਰਨਾ ਸਾਹਿਬ ਦਾ ਨਹੀਂ ਹੈ, ਕਿਉਂਕਿ ਚੰਗੀ ਭਲੀ ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਇਹੋ ਜਿਹੇ ਬੰਦਿਆਂ ਦਾ ਨਾਮ ਲੈ ਕੇ ਖਰਾਬੀ ਕਰ ਦਿੰਦੇ ਆ। ਮਗਰ ਮੈਂ ਗੱਲ ਦੱਸਾਂ ਕਿ ਅੱਜ ਅਕਾਲੀ ਦਲ ਇੰਨੇ ਵੱਡੇ ਕਟਘਰੇ 'ਚ ਖੜਾ ਹੋ ਚੁੱਕਾ ਹੈ ਕਿ ਜਿਹਦੀ ਉਹਦੀ ਭਰਪਾਈ ਨਹੀਂ ਕਰ ਪਾ ਰਹੇ। ਪੰਥ ਦੇ ਇਹੋ ਜਿਹੇ ਇਸ਼ੂਜ਼ ਦੇ ਉੱਤੇ ਉਹਨਾਂ ਕੋਲ ਕੋਈ ਜਵਾਬ ਨਹੀਂ ਹੈ। ਐਸ ਜੀ ਪੀ ਸੀ ਦੇ ਪ੍ਰਧਾਨ ਸਾਹਿਬ ਦਾ ਜਵਾਬ ਜਿਹੜਾ ਹੈ ਕਿ ਸਰਕਾਰਾਂ ਇੰਟਰਫੇਅਰ ਕਰ ਰਹੀ ਹੈ, ਇਹ ਮੈਂ ਸਮਝਦਾ ਨਿਹਾਇਤ ਹੀ ਨਿੰਦਕਯੋਗ ਹੈ।
ਇਹ ਇਸੇ ਬੰਦੇ ਕਹਿ ਰਹੇ, ਮਤਲਬ ਕਿ ਅਕਾਲੀ ਦਲ ਬਾਦਲ ਨੂੰ ਤੁਸੀਂ ਘੇਰਨ ਲਈ ਜਾਂ ਹੋਰ ਵਿਰੋਧੀ ਧਿਰਾਂ, ਤਾਂ ਕੀ ਤੁਸੀਂ ਦਿੱਲੀ ਕਮੇਟੀ ਉਹਦੀ ਅਗਵਾਈ ਕਰੇਗੀ?
ਅਸੀਂ ਕਿਸੇ ਨੂੰ ਘੇਰਨ ਲਈ ਨਹੀਂ ਕੀਤਾ।
ਅਸੀਂ ਤਾਂ
ਅਸੀਂ ਅਸੀਂ ਤੇ ਸਰਕਾਰ ਵੱਲੋਂ ਇਹ ਇਹ ਐਫ ਆਈ ਆਰ ਕਰਾਈ ਗਈ ਹੈ, ਇਹ ਪੁਲਿਸ ਦੀ ਐਫ ਆਈ ਆਰ ਹੈ ਔਰ ਕਰਾਈ ਸ਼੍ਰੋਮਣੀ ਕਮੇਟੀ ਦੇ EMPLOYEE ਦੇ ਖਿਲਾਫ ਹੈ, ਔਰ ਇਹਦੇ ਲਈ ਪੰਜ ਸਾਲ ਤੋਂ ਧਰਨੇ ਦਿੱਤੇ ਜਾ ਰਹੇ ਨੇ। ਪੰਜ ਸਾਲ ਤੋਂ ਵੱਖ-ਵੱਖ ਜਥੇਬੰਦੀਆਂ, ਜਿਨ੍ਹਾਂ ਦੇ ਨਾਮ ਹੁਣੇ ਸਾਰੇ ਲਏ ਨੇ ਤੁਹਾਡੇ ਕੋਲੋਂ, ਭਾਵੇਂ ਉਹ ਕਿਸਾਨਾਂ ਦੇ ਹੋਣ, ਭਾਵੇਂ ਦੂਜੀ ਸੰਪਰਦਾਵਾਂ ਹੋਣ, ਸਾਰਿਆਂ ਨੇ ਧਰਨੇ ਦਿੱਤੇ ਨੇ, ਕਿਉਂਕਿ ਇਹ ਪੰਥ ਦੀ ਜਾਇਦਾਦ ਹੈ ਔਰ ਇਹਦੀ ਚੋਰੀ ਦੀ ਐਫ ਆਈ ਆਰ ਕਰਾਉਣਾ ਹਰ ਇੱਕ ਦਾ ਹੱਕ ਹੁੰਦਾ। ਮਗਰ ਸਰਕਾਰਾਂ ਦੇ ਦਬਾਅ, ਕਿਉਂਕਿ ਸਰਕਾਰਾਂ ਦੇ ਸਿਸਟਮ ਦੇ ਵਿੱਚ ਆਪ ਰਹੇ ਨੇ ਤੇ ਨਹੀਂ ਹੋਈਆਂ। ਮਗਰ ਇਹ ਜਦ ਕੱਲ ਹੋਈ ਹੈ, ਅਸੀਂ ਜਿੱਥੇ ਸ਼ਲਾਘਾ ਕਰਨ ਵਾਸਤੇ ਇੱਥੇ ਹੋਏ ਹਾਂ, ਨਾਲ ਹੀ ਦੁੱਧ ਦਾ ਦੁੱਧ ਪਾਣੀ ਹੋਇਆ ਸੰਗਤ ਦੇ ਸਾਹਮਣੇ ਇਸ ਗੱਲ ਨੂੰ ਰੱਖਣ ਵਾਸਤੇ ਕਿ ਅੱਜ ਜਿਹੜੀ ਮੰਗ ਸੀ ਕੌਮ ਦੀ ਬੜੀ ਟਾਈਮ ਤੋਂ ਕਿ ਇਹ ਤਿੰਨ ਸੌ ਅਠਾਈ ਸਰੂਪਾਂ ਦੀ ਰਿਪੋਰਟ ਹੈ, ਐਫ ਆਈ ਆਰ ਹੋਣੀ ਚਾਹੀਦੀ ਹੈ, ਉਹ ਹੋ ਗਈ ਹੈ।
ਸੰਗਤ ਨੂੰ ਸਾਂਝ ਪਾਉਣ।
ਇਸ ਕੇਸ ਵਿੱਚ ਤੁਸੀਂ ਕੋਈ ਮਦਦ ਕਰਨੀ ਚਾਹੋਗੇ?
ਨਹੀਂ, ਸਾਡਾ ਅਸੀਂ ਸਾਡੇ ਕੋਲੋਂ ਕੋਈ ਮਦਦ ਮੰਗਣਗੇ ਮਹਾਰਾਜ ਦੇ ਸਰੂਪਾਂ ਦੀ ਚੋਰੀ ਦੇ ਉੱਤੇ, ਕਾਰਵਾਈ ਕਰਾਉਣ ਅਸੀਂ ਹਮੇਸ਼ਾ ਅਸੀਂ ਉਹਨਾਂ ਨਾਲ ਖਲੋਤੇ ਆ। ਮਗਰ ਇਹ ਜਿਨ੍ਹਾਂ ਨੇ ਲੜਾਈ ਪੰਜ ਸਾਲ ਤੋਂ ਲੜੀ ਹੈ, ਉਹਨਾਂ ਉਹ ਲੋਕਾਂ ਨੇ, ਉਹ ਪੂਰੇ ਸਕਸ਼ਮ ਨੇ। ਜਿਹੜੀ ਲੜਾਈ ਹੁਣ ਇਹ ਕਿਤਾਬ ਦੇ ਬਾਰੇ ਦੱਸੀ ਹੈ, ਸਿੱਖ ਇਤਿਹਾਸ ਦੀ ਜਿਹੜੀ ਕਿਤਾਬ ਦੇ ਉੱਤੇ ਦੂਜੀ ਐਫ ਆਈ ਆਰ ਦਰਜ ਹੋਈ ਹੈ, ਉਹਦੇ ਉੱਤੇ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਕੋਈ ਸੰਗਿਆਨ ਨਹੀਂ ਲਿਆ। ਉਹ ਉਹਦੇ ਵਿੱਚ ਕੱਲ੍ਹ ਅਸੀਂ ਵੀਡੀਓ ਦੇਖ ਰਹੇ ਸੀ, ਬਲਦੇਵ ਸਿੰਘ ਸਿਰਸਾ ਨੇ ਇੱਥੇ ਤੱਕ ਕਿਹਾ ਕਿ ਜਿਸ ਦਿਨ ਪ੍ਰਧਾਨ ਬਣੇ ਸੀ ਧਾਮੀ ਸਾਹਿਬ, ਉਸ ਤੋਂ ਅਗਲੇ ਦਿਨ ਜਾ ਕੇ ਉਹਨੇ ਉਸ ਦਾ ਬਾਰੇ ਸੰਗਿਆਨ ਲਿਆ ਸੀ ਕਿ ਬਈ ਇਹ ਕਿਤਾਬਾਂ ਕਿਤਾਬਾਂ ਪ੍ਰਿੰਟ ਕਰਕੇ ਮਾਰਕੀਟ ਵਿੱਚ ਵੰਡਣ ਤੋਂ ਬਾਅਦ ਤੁਸੀਂ ਕਹਿ ਦਿਓ ਜੀ ਅਸੀਂ ਬੰਦ ਕਰਤੀ ਹੈ, ਤੇ ਉਹਦੇ ਉੱਤੇ ਸੰਗਿਆਨ ਲੈਣਾ ਚਾਹੀਦਾ। ਉਹ ਐਸ ਜੀ ਪੀ ਸੀ ਦੇ ਜਿਹੜੀ ਆਪਣੀ ਕਿਤਾਬ ਹੈ ਔਰ ਉਹਦੇ ਵਿੱਚ ਗੁਰੂ ਸਾਹਿਬਾਂ ਦੇ ਬਾਰੇ ਗਲਤ ਪ੍ਰਚਾਰ ਹੋ ਰਿਹਾ ਹੋਏ, ਤਾਂ ਇਸ ਤੋਂ ਵੱਡੀ ਨਿਖੇਧੀ, ਇਸ ਤੋਂ ਵੱਡੀ ਮੈਂ ਸਮਝਦਾ ਕੋਈ ਬੁਰਾਈ ਨਹੀਂ ਹੋ ਸਕਦੀ।